ਇਹ ਜਿਹੜੀ ਧਾਰਾ ਨਵੀਂ ਆਈ ਹੈ, ਜਿਹਨੂੰ ਕਿ ਅਸੀਂ ਕਲੌਜ਼ 43H ਕਹਿੰਦੇ ਆ, 43BH, ਠੀਕ ਹੈ ਜੀ, ਇਹ ਉਹਨਾਂ ਤੇ ਲਾਗੂ ਹੈ ਸਿਰਫ ਮਾਈਕਰੋ ਤੇ ਤੇ ਸਮਾਲ ਤੇ, ਮੀਡੀਅਮ ਵਾਲਿਆਂ ਤੇ ਲਾਗੂ ਨਹੀਂ ਹੈ। ਤਾਂ ਬੇਸਿਕਲੀ ਇਹ ਜਿਹੜੀ ਕਲੌਜ਼ ਲਿਆਂਦਾ ਗਿਆ ਹੈ, ਇਹ ਛੋਟੇ ਵਪਾਰੀਆਂ ਨੂੰ, ਛੋਟੇ ਮੈਨੂਫੈਕਚਰਰਸ ਨੂੰ ਜਿਹੜਾ ਹੈਗਾ ਵਾ ਬਚਾਉਣ ਵਾਸਤੇ ਲਿਆਂਦਾ ਗਿਆ। ਇਹ ਤਾਂ ਵਪਾਰੀਆਂ ਦਾ, ਜਿੱਦਾਂ ਕਿ ਇੱਕ ਮੈਨੂਫੈਕਚਰਰ ਦਾ ਅੱਗੋਂ ਮਾਲ ਵੇਚਦਾ ਵਾ, ਠੀਕ ਹੈ, ਅਗਰ ਤਾਂ ਉਹਨਾਂ ਦਾ ਐਗਰੀਮੈਂਟ ਹੋਇਆ ਹੋਇਆ ਵਾ, ਠੀਕ ਹੈ, ਅਗਰ ਤਾਂ ਐਗਰੀਮੈਂਟ ਹੋਇਆ ਵਾ ਤੇ ਫਿਰ ਤਾਂ 45 ਦਿਨ ਦੇ ਵਿੱਚ ਵਿੱਚ ਪੇਮੈਂਟ ਕਰਨੀ ਹੈ, ਠੀਕ ਹੈ। ਅਗਰ ਕੋਈ ਰਿਟਨ ਐਗਰੀਮੈਂਟ ਨਹੀਂ ਹੋਇਆ, ਫਿਰ 15 ਦਿਨਾਂ ਦੇ ਵਿੱਚ ਵਿੱਚ ਪੇਮੈਂਟ ਕਰਨੀ ਹੋਏਗੀ from the date of purchase, date of invoice ਤੋਂ, ਠੀਕ ਹੈ। MSME ਦੀ ਅਗਰ ਅਸੀਂ ਪੇਮੈਂਟ ਟਾਈਮਲੀ ਨਹੀਂ ਕਰਦੇ ਤੇ ਇਹਦਾ ਆਉਣ ਵਾਲਾ ਇੱਕ ਵੱਡਾ ਇੰਪੈਕਟ ਇਹ ਵੀ ਹੈ ਕਿ ਸਾਰੇ ਵਪਾਰੀਆਂ ਨੂੰ ਵਿਆਜ ਦੇਣਾ ਪਏਗਾ ਔਰ ਵਿਆਜ ਜਿਹੜਾ ਹੈਗਾ ਵਾ ਉਹ 3 ਗੁਣਾ ਦੇਣਾ ਪਏਗਾ। ਇਸ ਵੇਲੇ ਜਿਹੜਾ ਕਰੰਟ ਰੇਟ ਨੋਟੀਫਾਈਡ RBI ਨੇ ਕੀਤਾ ਹੋਇਆ, ਉਹ 6.75 ਹੈ ਤੇ ਇਹਦਾ 3 ਟਾਈਮਸ ਹੋ ਜਾਏਗਾ।
ਇਨਕਮ ਟੈਕਸ ਦੇ ਵਿੱਚ ਇੱਕ ਨਵੀਂ ਧਾਰਾ ਜੋੜੀ ਗਈ ਹੈ ਤੇ ਇੱਕ ਇਨਕਮ ਟੈਕਸ ਦਾ ਨੋਟਿਸ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ ਤੇ ਉਸ ਨੂੰ ਲੈ ਕੇ MSME ਚਲਾਉਣ ਵਾਲਿਆਂ ਦੇ ਮਨਾਂ ਦੇ ਵਿੱਚ ਕਾਫੀ ਕਨਫਿਊਜ਼ਨ ਚੱਲ ਰਹੀ ਹੈ ਕਿ ਇਸ ਦੇ ਵਿੱਚ ਜਿਹੜਾ ਟਾਈਮ ਪੀਰੀਅਡ ਰੱਖਿਆ ਹੈ ਕੀ ਹੈ। ਤੇ ਇਸ ਨੋਟਿਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ, ਇਸ ਸੰਬੰਧੀ ਜਾਣਕਾਰੀ ਦੇਣ ਲਈ ਕਿ ਉਹ ਨਵੀਂ ਧਾਰਾ ਕੀ ਜੋੜੀ ਗਈ ਹੈ ਤੇ ਪੇਮੈਂਟ ਨੂੰ ਲੈ ਕੇ ਕੀ ਟਾਈਮ ਪੀਰੀਅਡ ਰੱਖਿਆ ਗਿਆ, ਉਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ CA Tushar ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇੱਕ ਨਵੀਂ ਇਸ ਜਿਹੜਾ ਨੋਟਿਸ ਦੇ ਵਿੱਚ ਧਾਰਾ ਜੋੜੀ ਗਈ ਹੈ ਇਨਕਮ ਟੈਕਸ ਦੇ ਵਿੱਚ, ਉਸ ਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਉਹ ਧਾਰਾ ਕੀ ਹੈ ਤੇ ਇਸ ਦੇ ਅੰਡਰ ਕੀ ਕੁਝ ਕੈਟਾਗਰੀਜ਼ ਆਉਂਦੀਆਂ ਨੇ।
ਪਹਿਲੇ ਤਾਂ ਅਸੀਂ ਗੱਲ ਕਰਾਂਗੇ ਜੀ MSME act ਬਾਰੇ। MSME act ਦੇ ਅਧੀਨ ਦੇਖੋ ਜੀ ਤਿੰਨ ਤਰ੍ਹਾਂ ਦੀ ਕੈਟਾਗਰੀਜ਼ ਹੈਗੀਆਂ। ਇੱਕ ਹੈਗੀ ਹੈ ਜੀ ਮਾਈਕਰੋ, ਦੂਸਰੀ ਹੈ ਸਮਾਲ ਤੇ ਤੀਸਰੀ ਹੈ ਮੀਡੀਅਮ। ਜਿਹੜੀ ਮਾਈਕਰੋ ਕੈਟਾਗਰੀ ਹੈਗੀ ਹੈ, ਉਹਦੇ ਵਿੱਚ ਉਹ ਬੰਦੇ ਕਵਰ ਹੁੰਦੇ ਨੇ ਜਿਨ੍ਹਾਂ ਦੀ ਇਨਵੈਸਟਮੈਂਟ ਪਲਾਂਟ ਐਂਡ ਮਸ਼ੀਨਰੀ ਦੇ ਵਿੱਚ 1 ਕਰੋੜ ਤੋਂ ਘੱਟ ਹੈ, ਨਾਲ ਟਰਨਓਵਰ 5 ਕਰੋੜ ਤੋਂ ਘੱਟ ਹੈ। ਫਿਰ ਅਸੀਂ ਗੱਲ ਕਰਦੇ ਹਾਂ ਸਮਾਲ। ਸਮਾਲ ਦੀ ਕੈਟਾਗਰੀ 'ਚ ਉਹ ਆਉਂਦੇ ਨੇ ਜਿਨ੍ਹਾਂ ਦੀ ਇਨਵੈਸਟਮੈਂਟ 10 ਕਰੋੜ ਤੋਂ ਘੱਟ ਹੈ ਪਲਾਂਟ ਐਂਡ ਮਸ਼ੀਨਰੀ 'ਚ, ਨਾਲ ਦੇ ਨਾਲ ਉਹਨਾਂ ਦੀ ਟਰਨਓਵਰ 50 ਕਰੋੜ ਤੋਂ ਘੱਟ ਹੈ। ਤੇ ਤੀਸਰਾ ਆਉਂਦਾ ਵੈ ਮੀਡੀਅਮ। ਮੀਡੀਅਮ ਉਹ ਬੰਦੇ ਨੇ ਜਿਨ੍ਹਾਂ ਦੀ ਇਨਵੈਸਟਮੈਂਟ 50 ਕਰੋੜ ਤੋਂ ਘੱਟ ਹੈਗੀ ਹੈ ਪਲਾਂਟ ਐਂਡ ਮਸ਼ੀਨਰੀ ਦੇ ਵਿੱਚ ਤੇ ਟਰਨਓਵਰ ਜਿਹੜੀ ਹੈਗੀ ਹੈ ਉਹ 250 ਕਰੋੜ ਤੋਂ ਥੱਲੇ ਹੈ। ਉਸ ਤੋਂ ਅਗਲਾ ਜਿਹੜਾ ਸਵਾਲ ਉੱਠਦਾ ਉਹ ਇਹ ਆਉਂਦਾ ਕਿ ਇਹਦੇ 'ਚ ਇਹ ਜਿਹੜੀ ਧਾਰਾ ਨਵੀਂ ਆਈ ਹੈ, ਜਿਹਨੂੰ ਕਿ ਅਸੀਂ ਕਲੌਜ਼ 43H ਕਹਿੰਦੇ ਹਾਂ, 43BH, ਠੀਕ ਹੈ ਜੀ, ਇਹ ਉਹਨਾਂ ਤੇ ਲਾਗੂ ਹੈ ਸਿਰਫ ਮਾਈਕਰੋ ਤੇ ਤੇ ਸਮਾਲ ਤੇ, ਮੀਡੀਅਮ ਵਾਲਿਆਂ ਤੇ ਲਾਗੂ ਨਹੀਂ ਹੈ। ਤਾਂ ਬੇਸਿਕਲੀ ਇਹ ਜਿਹੜੀ ਕਲੌਜ਼ ਲਿਆਂਦਾ ਗਿਆ ਹੈ, ਇਹ ਛੋਟੇ ਵਪਾਰੀਆਂ ਨੂੰ, ਛੋਟੇ ਮੈਨੂਫੈਕਚਰਰਸ ਨੂੰ ਜਿਹੜਾ ਹੈਗਾ ਵਾ ਬਚਾਉਣ ਵਾਸਤੇ ਲਿਆਂਦਾ ਗਿਆ, ਠੀਕ ਹੈ। ਜਿਹੜੇ ਵੱਡੇ ਕੈਟਾਗਰੀਜ਼ ਦੇ ਬੰਦੇ ਨੇ ਉਹਨਾਂ ਵਾਸਤੇ ਇਹ ਨਹੀਂ ਐਪਲੀਕੇਬਲ ਹੈਗਾ। ਮਤਲਬ ਕਿ 5 ਕਰੋੜ ਦੀ ਸੇਲ ਵਾਲਿਆਂ ਵਾਸਤੇ ਤੇ 50 ਕਰੋੜ ਦੀ ਸੇਲ ਵਾਲਿਆਂ ਵਾਸਤੇ, 50 ਕਰੋੜ ਦੀ ਸੇਲ ਤੱਕ ਇਹ ਐਪਲੀਕੇਬਲ ਹੈਗਾ ਵਾ ਕਲੌਜ਼, ਬਾਕੀਆਂ ਉਸ ਤੋਂ ਉੱਪਰ ਦੀ ਕੈਟਾਗਰੀਜ਼ ਵਾਸਤੇ ਨਹੀਂ ਹੈਗਾ।
ਦੱਸੋ, ਹੋਰ ਕੀ ਜਾਣਨਾ ਚਾਹੁੰਦੇ ਹੋ ਇਸ ਤੋਂ ਇਲਾਵਾ?
ਸਰ, ਜੇ ਆਪਾਂ ਇਸ ਦੀ ਗੱਲ ਕਰੀਏ ਤਾਂ ਇਸ ਦੀ ਪੇਮੈਂਟ ਨੂੰ ਲੈ ਕੇ ਵੀ ਨੋਟਿਸ ਦੇ ਵਿੱਚ ਕੁਝ ਲਿਖਿਆ ਗਿਆ, 45 ਦਿਨ ਦੀ ਸਮਾਂ ਸੀਮਾ ਰੱਖੀ ਹੋਈ ਹੈ। ਉਸ ਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਉਹ ਜਿਹੜੇ 45 ਦਿਨ ਦੇ ਅੰਦਰ ਅੰਦਰ ਜਿਹੜੀ ਉਹਨਾਂ ਨੇ ਪੇਮੈਂਟ ਕਰਨੀ ਹੈ, ਉਸ ਦੇ ਬਾਰੇ ਜਾਣਕਾਰੀ ਦਿਓ ਕਿ ਉਹ ਕੀ ਹੈ।
ਇਹਦੇ 'ਚ ਇੱਦਾਂ ਹੈ ਜੀ, ਉਹਨਾਂ ਨੇ ਕਿਹਾ ਵਾ ਕਿ ਜੇ ਤਾਂ ਵਪਾਰੀਆਂ ਦਾ, ਜਿੱਦਾਂ ਕਿ ਇੱਕ ਮੈਨੂਫੈਕਚਰਰ ਦਾ ਅੱਗੋਂ ਮਾਲ ਵੇਚਦਾ ਵਾ, ਠੀਕ ਹੈ, ਅਗਰ ਤਾਂ ਉਹਨਾਂ ਦਾ ਐਗਰੀਮੈਂਟ ਹੋਇਆ ਹੋਇਆ ਵਾ, ਠੀਕ ਹੈ, ਅਗਰ ਤਾਂ ਐਗਰੀਮੈਂਟ ਹੋਇਆ ਵਾ ਤੇ ਫਿਰ ਤਾਂ 45 ਦਿਨ ਦੇ ਵਿੱਚ ਵਿੱਚ ਪੇਮੈਂਟ ਕਰਨੀ ਹੈ, ਠੀਕ ਹੈ। ਅਗਰ ਕੋਈ ਰਿਟਨ ਐਗਰੀਮੈਂਟ ਨਹੀਂ ਹੋਇਆ, ਫਿਰ 15 ਦਿਨਾਂ ਦੇ ਵਿੱਚ ਵਿੱਚ ਪੇਮੈਂਟ ਕਰਨੀ ਹੋਏਗੀ from the date of purchase, date of invoice ਤੋਂ, ਠੀਕ ਹੈ ਜੀ। ਤੇ ਸਭ ਤੋਂ ਪਹਿਲੇ ਤਾਂ ਇਹ ਹੈ ਕਿ ਹਰ ਬੰਦੇ ਨੂੰ ਚਾਹੀਦਾ ਵਾ ਕਿ ਇਹ ਟਰਮਸ ਜਿਹੜੀਆਂ ਆਪਣੀਆਂ ਰਿਟਨ ਦੇ ਵਿੱਚ ਕਰ ਲਵੇ ਤਾਂ ਕਿ ਐਟਲੀਸਟ 45 ਦਿਨ ਦਾ ਬੈਨੀਫਿਟ ਜਿਹੜਾ ਹੈਗਾ ਉਹਨਾਂ ਨੂੰ ਮਿਲ ਸਕੇ। ਨਹੀਂ ਤਾਂ 45 ਦਿਨ ਦਾ ਜਿਹੜਾ ਬੈਨੀਫਿਟ ਹੈ, ਉਹ ਉਹਨਾਂ ਨੂੰ ਉਹ ਵੀ ਨਹੀਂ ਮਿਲੇਗਾ। ਅਦਰਵਾਈਜ਼ 15 ਦਿਨ ਉਹਨਾਂ ਤੇ ਐਪਲੀਕੇਬਲ ਹੋ ਜਾਏਗਾ ਜੇ ਕੁਝ ਰਿਟਨ ਨਹੀਂ ਹੋਏਗਾ ਤੇ।
ਸਰ, ਜੇਕਰ ਉਹ ਪੇਮੈਂਟ ਨਹੀਂ ਕਰਦੇ 45 ਦਿਨਾਂ ਦੇ ਅੰਦਰ ਅੰਦਰ, ਤਾਂ ਉਸ ਤੋਂ ਬਾਅਦ ਕੀ ਹੋਣ ਵਾਲਾ ਹੈ? ਅੱਗੇ ਉਹਨਾਂ ਤੇ ਕੀ ਐਕਸ਼ਨ ਹੋਏਗਾ?
ਇਸ ਵਕਤ ਅਸੀਂ ਮੌਜੂਦਾ ਹਾਲਾਤ ਜਿਹੜੇ ਦੇਖ ਰਹੇ ਹਾਂ, ਕਿਉਂ ਇੰਨੀ ਜਿਹੜੀ ਹੈ ਭਗਦੜ ਮਚੀ ਹੈ? ਕਿਉਂਕਿ ਮਾਰਚ ਆਉਣ ਵਾਲਾ ਵਾ, ਠੀਕ ਹੈ ਜੀ, ਫਾਈਨੈਂਸ਼ੀਅਲ ਈਅਰ ਕਲੋਜ਼ ਹੋਣ ਵਾਲਾ ਵਾ, ਠੀਕ ਹੈ ਜੀ। ਆਪਾਂ ਇਹਨੂੰ ਇੱਕ ਐਗਜ਼ਾਮਪਲ ਦੇ ਰਾਹੀਂ ਲਵਾਂਗੇ। ਆਪਾਂ ਸਮਝੀਏ ਕਿ ਅਸੀਂ 1 ਲੱਖ ਰੁਪਏ ਦਾ ਮਾਲ ਲਿਆ, ਠੀਕ ਹੈ, ਆਪਾਂ ਉਹਨੂੰ ਲਿਆ 1 ਮਾਰਚ ਨੂੰ, ਠੀਕ ਹੈ, ਤੇ ਉਹਦੀ ਪੇਮੈਂਟ ਸਾਡੀ ਬਣਦੀ ਹੈ 15 ਅਪ੍ਰੈਲ ਤੱਕ ਡਿਊ, ਠੀਕ ਹੈ ਜੀ। ਤੇ ਅਗਰ ਅਸੀਂ ਉਹਨੂੰ 15 ਅਪ੍ਰੈਲ ਤੱਕ ਕਰ ਦਿੰਨੇ ਆ, ਫਿਰ ਤਾਂ ਸਾਨੂੰ ਉਹਦਾ ਬੈਨੀਫਿਟ ਇਸ ਸਾਲ 'ਚ ਮਿਲ ਜਾਏਗਾ, ਠੀਕ ਹੈ। ਨਹੀਂ ਤਾਂ ਉਹ 1 ਲੱਖ ਰੁਪਏ ਦਾ ਅਮਾਉਂਟ ਸਾਡੀ ਇਨਕਮ ਦੇ ਵਿੱਚ ਜੋੜ ਦਿੱਤਾ ਜਾਏਗਾ ਤੇ ਉੱਤੇ ਟੈਕਸ ਸਰਕਾਰ ਲਏਗੀ। ਪਰ ਇਹ ਵੀ ਹੈ ਕਿ ਜਿਸ ਵੇਲੇ ਇਹਦੀ ਪੇਮੈਂਟ ਹੋ ਜਾਏਗੀ, ਠੀਕ ਹੈ, ਤੇ ਉਹਦਾ ਬੈਨੀਫਿਟ ਫਿਰ ਉਸ ਸਾਲ ਦੇ ਵਿੱਚ ਮਿਲ ਜਾਏਗਾ, ਮਤਲਬ ਉਸ ਸਾਲ ਦਾ ਪ੍ਰੋਫਿਟ ਫਿਰ ਲੱਖ ਰੁਪਏ ਨਾਲ ਡਾਊਨ ਹੋ ਜਾਏਗਾ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਵਾ ਕਿ ਆਪਣੀ ਆਪਣੀ ਜਿਹੜੀ ਕਿਤਾਬਾਂ ਹੈਗੀਆਂ, ਆਊਟਸਟੈਂਡਿੰਗ ਹੈਗੀ ਹੈ, ਉਹ ਪਹਿਲੇ ਤਾਂ ਦੇਖੇ ਜਾਣ। ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹੂੰਗਾ, ਇਹ ਜਿਹੜਾ ਸੈਕਸ਼ਨ ਆਇਆ ਸੀ, ਇਹ 1/4/2023 ਤੋਂ ਐਪਲੀਕੇਬਲ ਹੈ, ਉਸ ਤੋਂ ਪਹਿਲੇ ਵਾਲੇ ਡਿਊਜ਼ ਤੇ ਨਹੀਂ ਐਪਲੀਕੇਬਲ, ਕਿਉਂਕਿ ਲੋਕਾਂ ਦੇ ਮਨਾਂ 'ਚ ਇਹ ਵੀ ਬਹੁਤ ਸਵਾਲ ਹੈ ਕਿ ਜਿਹੜੇ ਪਹਿਲੇ ਦੇ ਡਿਊਜ਼ ਖੜੇ ਨੇ, ਠੀਕ ਹੈ, ਕਿਉਂਕਿ ਕਈ ਟ੍ਰੇਡਸ ਦੇ ਵਿੱਚ ਅਸੀਂ ਦੇਖਦੇ ਹਾਂ ਇੱਕ ਲੰਬਾ ਸਮੇਂ ਦਾ ਕ੍ਰੈਡਿਟ ਪੀਰੀਅਡ ਹੁੰਦਾ ਵਾ। ਲੈਦਰ ਹੋ ਗਿਆ, ਲੈਦਰ ਇੰਡਸਟਰੀ 'ਚ ਦੇਖੀਏ ਤੇ ਉਹਨਾਂ 'ਚ ਕਾਫੀ ਲੰਬਾ ਕ੍ਰੈਡਿਟ ਪੀਰੀਅਡ ਚੱਲਦਾ ਵਾ, ਠੀਕ ਹੈ। ਤੇ ਇਸ ਕਰਕੇ ਸਾਰਿਆਂ ਨੂੰ ਲੇਟੈਸਟ ਜਿਹੜੇ ਉਹਨਾਂ ਦੇ ਬਿੱਲ 1/4/23 ਤੋਂ ਬਾਅਦ ਦੇ ਨੇ, ਉਹਨਾਂ ਤੇ ਧਿਆਨ ਦੇਣ ਕਿ ਉਹ ਡਿਊਜ਼ ਆਊਟਸਟੈਂਡਿੰਗ ਕਿੰਨੀਆਂ ਖੜੀਆਂ ਨੇ।
ਸਰ, ਇਹ ਜਿਹੜਾ ਨੋਟਿਸ ਜਾਰੀ ਹੋਇਆ, ਜਿਹੜੀ ਇਹ ਨਵੀਂ ਧਾਰਾ ਲਾਗੂ ਹੋਈ ਹੈ, ਇਹ ਕਦੋਂ ਤੋਂ ਲਾਗੂ ਹੋਣ ਜਾ ਰਹੀ ਹੈ ਹੁਣ?
ਇਹ ਨਵੀਂ ਧਾਰਾ ਦੀ ਹੀ ਮੈਂ ਗੱਲ ਕਰ ਰਿਹਾ ਜੀ। ਇਹ ਨਵੀਂ ਧਾਰਾ ਦੀ ਜਿਹੜੀ ਲਾਂਚ ਹੈ, ਇਹ ਇੱਕ ਪਿਛਲੇ ਬਜਟ ਦੇ ਵਿੱਚ ਹੀ ਇਹਨੂੰ ਲਿਆਇਆ ਗਿਆ ਸੀਗਾ ਤੇ ਇਹਦੀ ਐਪਲੀਕੇਬਿਲਟੀ 1/4/2023 ਤੋਂ ਸ਼ੁਰੂ ਹੋ ਚੁੱਕੀ ਹੈ। ਤੇ ਹੁਣ ਕਿਉਂਕਿ ਫਾਈਨੈਂਸ਼ੀਅਲ ਈਅਰ ਕਲੋਜ਼ ਹੋ ਰਿਹਾ ਵਾ, 43BH ਦੀ ਐਪਲੀਕੇਬਿਲਟੀ ਫਾਈਨੈਂਸ਼ੀਅਲ ਈਅਰ ਕਲੋਜ਼ ਤੇ ਹੀ ਬਣਨੀ ਹੈ। ਉਦੋਂ ਹੀ ਆਊਟਸਟੈਂਡਿੰਗ ਦੇਖੀਆਂ ਜਾਣੀਆਂ, ਬਿੱਲ ਵਾਈਜ਼ ਦੇਖਿਆ ਜਾਏਗਾ, ਬਿੱਲ ਟੂ ਬਿੱਲ ਚੈੱਕ ਕੀਤਾ ਜਾਏਗਾ ਕਿ ਕਿੰਨੇ ਕਿੰਨੇ ਡਿਊਜ਼ ਖੜੇ ਨੇ, ਤੇ ਜੇ 45 ਡੇਜ਼ ਦੇ ਵਿੱਚ ਪੇਮੈਂਟ ਨਹੀਂ ਕਲੀਅਰ ਹੋਈ ਤੇ ਉਹ ਫਿਰ ਡਿਸਅਲਾਓ ਕੀਤੇ ਜਾਣਗੇ।
ਸਰ, ਇਸ ਦੇ ਵਿੱਚ ਜਿਹੜੇ ਲੋਕ ਬੁੱਕਸ ਆਪਣੇ ਅਪਡੇਟ ਨਹੀਂ ਕਰਦੇ ਨੇ, ਉਹ ਵੀ ਇਸ ਦੇ ਵਿੱਚ ਇੰਕਲੂਡ ਕੀਤੇ ਜਾਣਗੇ ਜਾਂ ਫਿਰ ਉਹਨਾਂ ਨੂੰ ਨਹੀਂ ਰੱਖਿਆ ਹੋਇਆ ਇਸ ਦੇ ਵਿੱਚ?
ਸਭ ਤੋਂ ਪਹਿਲੀ ਗੱਲ ਹੈ ਕਿ ਇਹ ਉਹਨਾਂ ਤੇ ਐਪਲੀਕੇਬਲ ਹੁੰਦਾ ਜਿਹੜੇ ਬੰਦੇ ਬੁੱਕਸ ਮੇਨਟੇਨ ਕਰਦੇ ਨੇ। ਜਿਹੜੇ ਬੰਦੇ 44 AD, ਜਿਹਨੂੰ ਕਿ ਅਸੀਂ ਪ੍ਰੀਜ਼ੰਪਟਿਵ ਟੈਕਸੇਸ਼ਨ ਕਹਿੰਦੇ ਆ, ਠੀਕ ਹੈ, ਉਹਨਾਂ ਤੇ ਇਹ ਨਹੀਂ ਲਾਗੂ ਹੁੰਦਾ। ਕਿਉਂ? ਕਿਉਂਕਿ ਉਹ ਸੈਕਸ਼ਨ ਓਵਰਰਾਈਡ ਕਰ ਜਾਂਦਾ ਸਾਰਿਆਂ ਨੂੰ। ਇਹ ਭਾਵੇਂ ਆਡਿਟੇਬਲ ਕੇਸ ਹੈ, ਭਾਵੇਂ ਨਾਨ ਆਡਿਟੇਬਲ ਕੇਸ ਹੈ, ਠੀਕ ਹੈ, ਇਹ ਦੋਨਾਂ ਤੇ ਹੀ ਐਪਲੀਕੇਬਲ ਹੋਏਗਾ। ਇਹ ਇੱਕ ਬੜਾ ਵੱਡਾ ਕੰਸਰਨ ਹੈ, ਕਿਉਂਕਿ ਕਈ ਲੋਕਾਂ ਦੇ ਮਾਈਂਡ 'ਚ ਹੈ ਕਿ ਸਾਡੀ ਤਾਂ ਟਰਨਓਵਰ ਘੱਟ ਹੈ ਤੇ ਅਸੀਂ ਆਡਿਟੇਬਲ ਨਹੀਂ ਹੈਗੇ ਤੇ ਆਡੀਟਰ ਨੇ ਤੇ ਕੋਈ ਕਮੈਂਟ ਨਹੀਂ ਕਰਨਾ। ਨਹੀਂ, ਇਹ ਚੈਕਿੰਗ ਅਗਰ ਆਡੀਟਰ ਨਹੀਂ ਕਰੇਗਾ ਤੇ at last income tax department ਕਰੇਗਾ, ਭਾਵੇਂ ਤੁਹਾਡਾ ਆਡਿਟ ਹੁੰਦਾ ਹੈ, ਭਾਵੇਂ ਨਹੀਂ ਹੁੰਦਾ, ਠੀਕ ਹੈ, you have to check this.
ਜੀ ਸਰ, ਇਸ ਨੋਟਿਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀ ਕਦਮ ਚੱਕਣ ਦੀ ਲੋੜ ਹੈ, ਕੀ ਕੁਝ ਕਰਨਾ ਪਵੇਗਾ ਐਮਐਸਐਮਈ ਨੂੰ?
ਦੇਖੋ ਜੀ, ਐਮਐਸਐਮਈ ਐਕਟ ਬਾਰੇ ਮੈਂ ਅਦਰਵਾਈਜ਼ ਵੀ ਗੱਲ ਕਰਨਾ ਚਾਹੂੰਗਾ। ਐਮਐਸਐਮਈ ਦਾ ਵਿਆਜ ਵੀ ਜਿਹੜਾ ਵਾ ਉਹ 3 ਗੁਣਾ ਹੈਗਾ, ਠੀਕ ਹੈ। ਐਮਐਸਐਮਈ ਦੀ ਅਗਰ ਅਸੀਂ ਪੇਮੈਂਟ ਟਾਈਮਲੀ ਨਹੀਂ ਕਰਦੇ ਤੇ ਇਹਦਾ ਆਉਣ ਵਾਲਾ ਇੱਕ ਵੱਡਾ ਇੰਪੈਕਟ ਇਹ ਵੀ ਹੈ ਕਿ ਸਾਰੇ ਵਪਾਰੀਆਂ ਨੂੰ ਵਿਆਜ ਦੇਣਾ ਪਏਗਾ ਔਰ ਵਿਆਜ ਜਿਹੜਾ ਹੈਗਾ ਵਾ ਉਹ 3 ਗੁਣਾ ਦੇਣਾ ਪਏਗਾ। ਇਸ ਵੇਲੇ ਜਿਹੜਾ ਕਰੰਟ ਰੇਟ ਨੋਟੀਫਾਈਡ RBI ਨੇ ਕੀਤਾ ਹੋਇਆ ਉਹ 6.75 ਹੈ ਤੇ ਇਹਦਾ 3 ਟਾਈਮਸ ਹੋ ਜਾਏਗਾ, ਠੀਕ ਹੈ, ਵਿਆਜ। ਤੇ ਇੱਕ ਵਿਆਜ ਦੀ ਵੱਡੀ ਮਾਰ ਪਏਗੀ ਅਗਰ ਅਸੀਂ ਟਾਈਮਲੀ ਪੇਮੈਂਟ ਨਹੀਂ ਕਰਦੇ। ਤੇ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਸਟੈਪ ਹੈਗਾ ਲੋਕਾਂ ਨੂੰ ਚੱਕਣ ਦਾ, ਉਹ ਇਹ ਹੈਗਾ ਵੈ ਕਿ ਆਪਣੇ ਸਾਰੇ ਵੈਂਡਰਸ ਦਾ ਇੱਕ ਤਾਂ ਐਮਐਸਐਮਈ ਸਰਟੀਫਿਕੇਟ ਲੈਣ, ਠੀਕ ਹੈ, ਉਹਨਾਂ ਦੀ ਇਹ ਕਲੈਕਸ਼ਨ ਕਰਨ, ਇੱਕ ਲਿਸਟ ਮੇਨਟੇਨ ਕਰਨ ਕਿ ਕਿਹੜੇ ਕਿਹੜੇ ਸਾਡੇ ਜਿਹੜੇ ਵਪਾਰੀ ਨੇ ਉਹ ਐਮਐਸਐਮਈ ਰਜਿਸਟਰਡ ਨੇ, ਮੈਨੂਫੈਕਚਰਰ ਐਂਡ ਸਰਵਿਸ ਪ੍ਰੋਵਾਈਡਰਸ, ਕਿਉਂਕਿ ਇਹ ਟਰੇਡਰਸ ਤੇ ਨਹੀਂ ਐਪਲੀਕੇਬਲ ਹੈਗਾ, ਠੀਕ ਹੈ, ਕਿਉਂਕਿ ਮੈਨੂਫੈਕਚਰਰ ਦੀ ਤੇ ਸਰਵਿਸ ਪ੍ਰੋਵਾਈਡਰ ਦੀ ਜਿਹੜੇ ਐਮਐਸਐਮਈ ਦੇ ਅਧੀਨ ਆਉਂਦੇ ਨੇ, ਉਹਨਾਂ ਦੀ ਪੇਮੈਂਟ 45 ਦਿਨ ਦੇ ਵਿੱਚ ਵਿੱਚ ਕਰਨੀ ਜ਼ਰੂਰੀ ਹੈ। ਤੇ ਇੱਕ ਸਾਰੇ ਇਨਵੋਇਸਿਸ ਦੇ ਉੱਪਰ ਜਿਹੜੇ ਐਮਐਸਐਮਈ ਰਜਿਸਟਰਡ ਬੰਦੇ ਹੈਗੇ ਨੇ, ਉਹ ਜ਼ਰੂਰ ਇਹ ਟਾਈਪ ਹੀ ਕਰਵਾ ਦੇਣ, ਠੀਕ ਹੈ, ਆਪਣਾ ਇੱਕ ਤਾਂ ਐਮਐਸਐਮਈ ਨੰਬਰ ਤੇ ਨਾਲ ਇਹ ਵੀ ਜ਼ਰੂਰ ਲਿਖ ਦੇਣ ਕਿ please make payment in 45 days, ਮਤਲਬ 45 ਦਿਨ ਦੇ ਅੰਦਰ ਅੰਦਰ ਪੇਮੈਂਟ ਕੀਤੀ ਜਾਵੇ, ਤਾਂ ਕਿ ਇੱਕ ਰਿਟਨ ਐਗਰੀਮੈਂਟ ਇਨਵੋਇਸ ਦੇ ਉੱਪਰ ਹੀ ਹੋ ਗਿਆ, ਤੁਹਾਨੂੰ ਸਪੈਸ਼ਲ ਐਗਰੀਮੈਂਟ ਕਰਨ ਦੀ ਲੋੜ ਨਹੀਂ ਪਏਗੀ, ਠੀਕ ਹੈ। ਤੇ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਅਗਰ ਆਪਾਂ ਹਰ ਬੰਦੇ ਨਾਲ ਐਗਰੀਮੈਂਟ ਕਰਾਂਗੇ, ਕਿਸੇ ਦਾ ਰਹਿ ਗਿਆ ਤੇ ਉੱਥੇ ਵੀ 15 ਦਿਨ ਐਪਲੀਕੇਬਲ ਹੋ ਜਾਏਗਾ। ਸਭ ਤੋਂ ਵੱਡਾ ਸਟੈਪ ਇਹ ਹੈ ਲੈਣ ਦਾ ਇਸ ਵੇਲੇ।
ਤੇ ਇਸ ਨੋਟਿਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਸੀਏ ਤੁਸ਼ਾਰ ਦੇ ਵੱਲੋਂ ਕਲੀਅਰ ਕਰ ਦਿੱਤੀਆਂ ਗਈਆਂ ਨੇ ਕਿ ਕੀ ਕੁਝ ਸਟੈਪ ਸਾਨੂੰ ਚੱਕਣ ਦੀ ਲੋੜ ਹੈ ਤਾਂ ਕਿ ਅਸੀਂ ਬਾਅਦ ਦੇ ਵਿੱਚ ਆਉਣ ਵਾਲੀਆਂ ਮੁਸੀਬਤਾਂ ਤੋਂ ਬਚ ਸਕੀਏ। ਤੇ ਉਹਨਾਂ ਦੇ ਵੱਲੋਂ ਬਹੁਤ ਸਾਰੇ ਸਟੈਪਸ ਦੱਸੇ ਗਏ ਨੇ, ਕਾਫੀ ਆਸਾਨ ਸ਼ਬਦਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਨੋਟਿਸ ਨੂੰ ਸਮਝਾਇਆ ਗਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇਸ ਨੋਟਿਸ ਦੇ ਬਾਰੇ ਪਤਾ ਲੱਗਿਆ ਹੋਵੇਗਾ ਕਿ ਇਸ ਦੇ ਵਿੱਚ ਜੋ ਕਨਫਿਊਜ਼ਨ ਸੀਗੀਆਂ, ਉਹ ਤੁਹਾਡੀਆਂ ਕਨਫਿਊਜ਼ਨਸ ਦੂਰ ਹੋ ਗਈਆਂ ਹੋਣਗੀਆਂ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ, Punjab Bulletin, ਜਲੰਧਰ।